ਨਾਨਕ ਸਿੰਘ ਜੀ ਦਾ ਨਾਵਲ-ਅੱਗ ਦੀ ਖੇਡ, ਭਾਗ ਉੱਨੀਵਾਂ, ਅੰਕ ਪੱਚੀਵਾਂ। ਮੁੰਨੀ ਦਾ ਮੰਜਾ ਕ੍ਰਿਸ਼ਨਾ ਨੇ ਅੰਦਰੋਂ ਕੱਢ ਕੇ ਬਾਹਰ ਚੌਂਕ ਵਿੱਚ ਲਿਆ ਡਾਹਿਆ। ਰਾਤ ਦੇ ਪਹਿਲੇ ਪਹਿਰ ਤੋਂ ਲੈ ਕੇ ਹੁਣ ਤੀਕ ਦੋ-ਤਿੰਨ ਵੇਰਾਂ ਬਾਬਾ ਜੀ ਨੇ ਹੇਠਾਂ ਉਤਰ ਕੇ ਉਸ ਨੂੰ ਵੇਖਿਆ। ਉਸ ਦਾ ਬੁਖ਼ਾਰ ਉਤਾਰਨ ਦੀ ਕੋਸ਼ਿਸ਼ ਕੀਤੀ, ਪਰ ਬੁਖ਼ਾਰ ਉਤਰਨ ਦੀ ਥਾਂ ਸਗੋਂ ਵਧਦਾ ਹੀ ਚਲਾ ਜਾ ਰਿਹਾ ਸੀ। ਕ੍ਰਿਸ਼ਨਾ ਨੇ ਵੇਖਦਿਆਂ ਹੀ ਘੜੀ-ਮੁੜੀ ਉਤਰਨ-ਚੜ੍ਹਨ ਨਾਲ ਬਾਬਾ ਜੀ ਨੂੰ ਕਾਫ਼ੀ ਤਕਲੀਫ਼ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਸ ਨੇ ਬਥੇਰਾ ਹੋੜਨ ਦੀ ਕੋਸ਼ਿਸ਼ ਕੀਤੀ ਤੇ ਅਖ਼ੀਰ ਜ਼ਰਾ ਔਖੀ ਹੋ ਕੇ ਬੋਲੀ, "ਬਾਪੂ ਜੀ, ਤੁਸੀਂ ਜ਼ਰੂਰ ਸੱਟ-ਫੇਟ ਲਵਾ ਵੇਨੀ ਏ ਪੌੜੀਆਂ 'ਚ ਡਿੱਗ ਕੇ। ਜਾ ਕੇ ਲੰਬੇ ਪਵੋ ਖਾਂ ਤੁਸੀਂ ਆਰਾਮ ਨਾਲ। ਮੈਂ ਜੋ ਬੈਠੀ ਹੋਈ ਹਾਂ। ਕੋਈ ਗੱਲ ਪੁੱਛਣ ਵਾਲੀ ਹੋਈ ਤਾਂ ਮੈਂ ਆਪੇ ਤੁਹਾਡੇ ਕੋਲ ਆ ਕੇ ਪੁੱਛ ਲਵਾਂਗੀ। ਜਾਓ ਤੁਸੀਂ, ਤੇ ਦਿਨ ਚੜ੍ਹੇ ਤੋਂ ਪਹਿਲਾਂ ਮੁੜ ਕੇ ਜਾਂ ਹੇਠਾਂ ਉਤਰੇ ਤਾਂ ਮੇਰੀ ਸਹੁੰ ਜੇ ਤੁਹਾਨੂੰ।" ਕੇਸਰ ਕੌਰ ਨੇ ਵੀ ਆ ਕੇ ਕਈ ਵਾਰੀ ਮੁੰਨੀ ਦੀ ਹਾਲਤ ਵੇਖੀ। ਅਖ਼ੀਰ ਉਹ ਵੀ ਕ੍ਰਿਸ਼ਨਾ ਦੀਆਂ ਸਹੁੰਆਂ-ਸੌਗੰਧਾਂ ਤੋਂ ਡਰਦੀ ਉੱਪਰ ਆਪਣੇ ਮੰਜੇ 'ਤੇ ਜਾ ਲੇਟੀ। ਪਹਿਲੇ ਪਹਿਰ ਤੋਂ ਲੈ ਕੇ ਤੀਜੇ ਪਹਿਰ ਤੱਕ ਕ੍ਰਿਸ਼ਨਾ ਨੇ ਮੰਜੇ ਨਾਲ ਪਿੱਠ ਨਾ ਲਾਈ। ਚੰਨ ਦੀ ਚਾਨਣੀ ਮੋਗ ਦੀਆਂ ਸੀਖਾਂ 'ਚੋਂ ਚਣ-ਚਣ ਕੇ, ਛਣ-ਛਣ ਕੇ ਹੇਠਾਂ ਫ਼ਰਸ਼ ਦੀਆਂ ਲਾਲ ਪੱਟੜੀਆਂ ਉੱਤੇ ਚਾਂਦੀ ਦਾ ਪਾਣੀ ਫੇਰ ਰਹੀ ਸੀ, ਜਿਸ ਦੀ ਕੋਈ ਨਾ ਕੋਈ ਰਿਸ਼ਮ ਮੁੰਨੀ ਦੇ ਚਿਹਰੇ ਉੱਤੇ ਖੇਡ ਰਹੀ ਸੀ। ਮੁੰਨੀ ਦੇ ਪਾਸੇ ਨਾ ਬੈਠੀ ਕ੍ਰਿਸ਼ਨਾ ਠੰਡੇ ਪਾਣੀ ਦੀ ਠੰਡੇ ਪਾਣੀ ਦੀ ਚਿਲਮਸ਼ੀ ਵਿੱਚੋਂ ਤੌਲੀਆ ਭਿਉਂ-ਭਿਉਂ ਕੇ ਉਸ ਦੇ ਮੱਥੇ 'ਤੇ ਟਕੋਰ ਕਰ ਰਹੀ ਸੀ। ਕਿਸੇ-ਕਿਸੇ ਵੇਲੇ ਮੁੰਨੀ ਜਦ ਪਾਸਾ ਪਰਤਦੀ ਤਾਂ ਉਸ ਦੇ ਮੂੰਹੋਂ ਇੱਕ ਔਖੀ ਜਿਹੀ ਹੂੰਗਰ ਸੁਣਾਈ ਦਿੰਦੀ। ਅੱਖਾਂ ਉਸ ਦੀਆਂ ਬੰਦ ਸਨ, ਜਿਸ ਦੇ ਪਪੋਟਿਆਂ ਨੂੰ ਉਹ ਅੰਦਰਲੀ ਤਕਲੀਫ਼ ਤੋਂ ਹੁੱਸੜ ਕੇ ਖੋਲ੍ਹਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹ ਜ਼ਰਾ ਕੁ ਹਿੱਲਦੇ, ਪਰ ਫੇਰ ਬੰਦ ਦੇ ਬੰਦ ਹੀ ਟਿਕੇ ਰਹਿੰਦੇ, ਜਿਨ੍ਹਾਂ ਦੇ ਹੇਠ ਉਸ ਦੀਆਂ ਪੁਤਲੀਆਂ ਕਿਸੇ-ਕਿਸੇ ਵੇਲੇ ਮਾੜੀ ਜਿਹੀ ਹਰਕਤ ਕਰਦੀਆਂ ਦਿਖਾਈ ਦਿੰਦੀਆਂ ਸਨ। ਸੱਜਰੀ ਪੱਟੀ ਉਸ ਦੇ ਮੱਥੇ 'ਤੇ ਧਰਨ ਤੋਂ ਬਾਅਦ ਕ੍ਰਿਸ਼ਨਾ ਉੱਠ ਕੇ ਮੰਜੇ ਦੀ ਦੂਜੀ ਵਾਹੀ ਵੱਲ ਕੰਧ ਨਾਲ ਢੋਅ ਲਾ ਕੇ ਹੋ ਬੈਠੀ। ਸ਼ਾਇਦ ਉਸ ਦਾ ਲੱਕ ਦੁਖਣ ਲੱਗ ਪਿਆ ਸੀ, ਪਰ ਪੱਟੀ ਗਰਮ ਹੋ ਜਾਣ ਦਾ ਖ਼ਿਆਲ ਕਰਕੇ ਉਹ ਮੁੜ ਆਪਣੇ ਪਹਿਲੇ ਥਾਂ 'ਤੇ ਹੀ ਆ ਗਈ। ਘੜੀ-ਮੁੜੀ ਪੱਟੀਆਂ ਭਿੱਜਣ ਕਰਕੇ ਪਾਣੀ ਕੁਝ ਕੋਸਾ ਹੋ ਗਿਆ ਸੀ। ਮੰਜੇ ਤੋਂ ਉੱਠ ਕੇ ਉਸ ਨੇ ਪਹਿਲਾਂ ਪਾਣੀ ਡੋਲ੍ਹ ਦਿੱਤਾ ਤੇ ਨਲਕੇ ਤੋਂ ਹੋਰ ਪਾਣੀ ਪਾ ਲਈ। ਫਿਰ ਜਿਉਂ ਹੀ ਇਸ ਨੂੰ ਮੰਜੇ ਦੇ ਲਾਗੇ ਫ਼ਰਸ਼ 'ਤੇ ਰੱਖ ਕੇ ਉਹ ਉਤਾਂਹ ਹੋਈ ਕਿ ਉਸ ਦੇ ਸਰ੍ਹਾਣੇ ਸਤਨਾਮ ਖੜ੍ਹਾ ਸੀ, ਜਿਹੜਾ ਉਸ ਦੀ ਕੁਵੇਲੇ ਦੀ ਤਪੱਸਿਆ ਵੇਖ ਕੇ ਘਬਰਾਇਆ ਜਿਹਾ ਮਾਲੂਮ ਹੁੰਦਾ ਸੀ। ਸਤਨਾਮ ਬੋਲਿਆ, "ਉਹ ਤੇ ਬਿਮਾਰ ਈ ਐ, ਪਰ ਮੇਰਾ ਖ਼ਿਆਲ ਐ ਤੇਰੀ ਵੀ ਮੰਜੇ 'ਤੇ ਪੈਣ ਦੀ ਸਲਾਹ ਏ।" "ਕੋਈ ਨਹੀਂ ਭਰਾ ਜੀ।" ਉਸ ਨੂੰ ਤੱਕਦਿਆਂ ਹੀ ਕ੍ਰਿਸ਼ਨਾ ਦੇ ਹੋਠਾਂ 'ਤੇ ਮੁਸਕਰਾਹਟ ਦੌੜ ਗਈ। "ਮੈਂ ਕਿਹੜਾ ਚੱਕੀ ਪੀਹਣ ਡਈ ਹੋਈ ਆਂ। ਬੈਠ ਜੋ।"
ਸਤਨਾਮ ਬੈਠ ਗਿਆ। ਕ੍ਰਿਸ਼ਨਾ ਨੇ ਦੂਜੀ ਪੱਟੀ ਭਿਉਂ ਕੇ ਰੱਖੀ। "ਤੁਸੀਂ ਸੁੱਤੇ ਨਹੀਂ ਅਜੇ?" ਉਸ ਦੇ ਲਾਗੇ ਹੀ ਮੁੰਨੀ ਦੀ ਸਰ੍ਹਾਂਦੀ ਵਾਲੇ ਪਾਸੇ ਬੈਠਦਿਆਂ ਕ੍ਰਿਸ਼ਨਾ ਨੇ ਪੁੱਛਿਆ। "ਸੁੱਤਾ ਰਿਹਾ ਸਾਂ।" ਸਤਨਾਮ ਨੇ ਆਪਣੇ ਵੱਲੋਂ ਝੂਠ ਬੋਲਿਆ, ਪਰ ਕ੍ਰਿਸ਼ਨਾ ਨੇ ਪਾਜ ਉਘੇੜ ਦਿੱਤਾ, "ਝੂਠ ਕਿਉਂ ਬੋਲਦੇ ਓ? ਮੈਨੂੰ ਪਤਾ ਨਹੀਂ ਜੀਕਣ?" "ਕਿਸ ਤਰ੍ਹਾਂ ਪਤਾ ਏ ਤੈਨੂੰ?" "ਬੱਤੀ ਕਿਉਂ ਜਗਾਂਦੇ ਸੋ ਘੜੀ-ਮੁੜੀ?" ਸਤਨਾਮ ਪਾਸ ਇਸ ਸੱਚਾਈ ਦਾ ਜਵਾਬ ਨਹੀਂ ਸੀ। ਉਹ ਬੋਲਿਆ, "ਤੂੰ ਹਰ ਵੇਲੇ ਮੇਰੇ ਉੱਤੇ ਹੀ ਪਹਿਰਾ ਰੱਖਣੀ ਏਂ ਕ੍ਰਿਸ਼ਨਾ।" ਕ੍ਰਿਸ਼ਨਾ ਸ਼ਰਮਾ ਕੇ ਤੇ ਥੋੜ੍ਹਾ ਜਿਹਾ ਬੁੱਲ੍ਹਾਂ ਵਿੱਚ ਹੱਸ ਕੇ ਚੁੱਪ ਰਹੀ। ਸਤਨਾਮ ਨੇ ਇੱਕ ਵਾਰੀ ਡੂੰਘੇ ਧਿਆਨ ਨਾਲ ਮੁੰਨੀ ਦੇ ਭਖਦੇ ਚਿਹਰੇ ਵੱਲ ਵੇਖਿਆ, ਫਿਰ ਉਸ ਦੇ ਮੱਥੇ ਨੂੰ, ਉਸ ਦੀ ਨਬਜ਼ ਨੂੰ ਟੋਹਿਆ ਤੇ ਫਿਰ ਬੋਲਿਆ, "ਬੁਖ਼ਾਰ ਕਾਫ਼ੀ ਜਾਪਦਾ ਏ। ਪਹਿਲਾਂ ਨਾਲੋਂ ਤਾਂ ਕੁਝ ਘੱਟ ਹੀ ਲੱਗਦਾ।" ਕ੍ਰਿਸ਼ਨਾ ਨੇ ਮੁੰਨੀ ਦੀ ਗੱਲ੍ਹ 'ਤੇ ਹੱਥ ਰੱਖਦਿਆਂ ਕਿਹਾ। ਝੱਟ ਕੁ ਦਵਕੱਲੀ ਚੁੱਪ ਵਰਤੀ ਰਹੀ। "ਪਹਿਰੇਦਾਰ ਨੂੰ ਚੋਰੀ ਨਹੀਂ ਕਰਨੀ ਚਾਹੀਦੀ ਕ੍ਰਿਸ਼ਨਾ।" ਸਤਨਾਮ ਦੇ ਸ਼ਬਦਾਂ ਵਿੱਚ ਛੇੜਨ ਵਾਲੀ ਮਿੱਠੀ ਜਿਹੀ ਸ਼ਰਾਰਤ ਸੀ। "ਕੀ ਚੋਰੀ ਹੋਈ ਏ ਜੀ ਭਰਾ ਜੀ?" ਕ੍ਰਿਸ਼ਨਾ ਨੇ ਗੱਲ ਦਾ ਮਤਲਬ ਸਮਝ ਕੇ ਵੀ ਅਣਜਾਣਪਣਾ ਪ੍ਰਗਟ ਕੀਤਾ। "ਪੈਡ ਮੇਰਾ ਕਿਸ ਚੁਰਾਇਆ ਸੀ?" "ਤੁਹਾਡਾ ਪੈਡ?" "ਹਾਂ।" "ਕਿੱਥੇ ਰੱਖਿਆ ਸੀ ਤੁਸਾਂ?" "ਜਦੋਂ ਤੂੰ ਚੁੱਕਿਆ ਸੀ।" ਕ੍ਰਿਸ਼ਨਾ ਦਾ ਹਾਸਾ ਨਿਕਲ ਗਿਆ ਤੇ ਉਸ ਦੇ ਚਿਹਰੇ ਉੱਤੇ ਤਰਬੂਜੀ ਰੰਗ ਦੀ ਝਲਕ ਫਿਰ ਗਈ। ਉਸ ਨੇ ਪੁੱਛਿਆ, "ਪੈਡ ਵਿੱਚ ਕੋਈ ਕੰਮ ਦੀ ਚੀਜ਼ ਸੀ?" "ਹਾਂ, ਇੱਕ-ਦੋ ਕਵਿਤਾਵਾਂ ਸਨ।" "ਫ਼ਿਕਰ ਨਾ ਕਰੋ, ਉਹ ਕਿਤੇ ਗੁਆਚੀਆਂ ਨਹੀਂ, ਮੇਰੇ ਕੋਲ ਨੇ।" "ਸੱਚੀਂ ਭਰਾ ਜੀ, ਕਮਾਲ ਦੀਆਂ ਨਜ਼ਮਾਂ ਨੇ। ਕਿਸ ਨੇ ਲਿਖੀਆਂ ਨੇ?" ਸਤਨਾਮ ਊਂਧੀ ਪਈ ਬੈਠਾ ਰਿਹਾ। ਕ੍ਰਿਸ਼ਨਾ ਫਿਰ ਬੋਲੀ, "ਦਿਲ ਕਰਦਾ ਏ ਮੈਂ ਵੀ ਇਹੋ ਜਿਹੀ ਸ਼ਾਇਰੀ ਕਰਿਆ ਕਰਾਂ ਕਦੇ। ਮੈਨੂੰ ਇਹੋ ਜਿਹੀਆਂ ਨਜ਼ਮਾਂ ਲਿਖਣੀਆਂ ਆ ਜਾਣ ਤਾਂ ਸੱਚ ਕਹਿੰਦੀ ਹਾਂ, ਅੱਠਾਂ ਪਹਿਰਾਂ ਵਿੱਚ ਹੀ ਦੁਨੀਆਂ ਦਾ ਨਕਸ਼ਾ ਬਦਲ ਦਿਆਂ।" "ਸੱਚੀਂ ਭਰਾ ਜੀ, ਮੇਰਾ ਦਿਲ ਕਰਦਾ ਏ ਇਹੋ ਜਿਹੇ ਕਿਤੇ ਸ਼ਾਇਰ ਦੀ ਸ਼ਾਗਿਰਦੀ ਕਰਾਂ, ਪਰ ਮੈਂ ਤੇ ਉਸ ਦੀ ਸ਼ਾਗਿਰਦ ਬਣਾਂਗੀ ਜਿਹੜਾ ਅੰਦਰੋਂ ਬਾਹਰੋਂ ਸ਼ਾਇਰ ਹੋਵੇ। ਮੈਨੂੰ ਉਸ ਉਸਤਾਦ ਮੈਨੂੰ ਉਹ ਉਸਤਾਦ ਨਹੀਂ ਚਾਹੀਦਾ ਜਿਹੜਾ ਰਾਤੀਂ ਨਜ਼ਮਾਂ ਲਿਖੇ ਤੇ ਦਿਹਾੜੀ ਬੰਬ-ਸਾਜ਼ੀ ਕਰੇ।" ਸਤਨਾਮ ਦੇ ਸਰੀਰ ਨੂੰ ਜਿਵੇਂ ਕਿਸੇ ਨੇ ਧਰਤੀ ਵਿੱਚ ਗੱਡ ਦਿੱਤਾ। ਉਸ ਦੀ ਹਾਲਤ ਨੂੰ ਤਾੜ ਕੇ ਕ੍ਰਿਸ਼ਨਾ ਬੋਲੀ, "ਤੁਸੀਂ ਬੋਲਦੇ ਕਿਉਂ ਨਹੀਂ ਭਰਾ ਜੀ?" ਜਵਾਬ ਵਿੱਚ ਸਤਨਾਮ ਨੂੰ ਕੁਝ ਹਿਚਕਚਾਹਟ ਦਾ ਭਾਵ ਪ੍ਰਗਟ ਕਰਦਿਆਂ ਵੇਖ ਕੇ ਕ੍ਰਿਸ਼ਨਾ ਬੋਲੀ, "ਕੋਈ ਖ਼ਾਸ ਇਹੋ ਜਿਹੀ ਗੱਲ ਐ ਜਿਹੜੀ ਨਹੀਂ ਦੱਸਣ ਵਾਲੀ ਤੇ ਨਾ ਜਾਣ ਦਿਓ, ਮੈਂ ਨਹੀਂ ਪੁੱਛਦੀ।" ਬਜਾਏ ਇਸ ਦੇ ਕਿ ਕ੍ਰਿਸ਼ਨਾ ਦਾ ਇਹ ਕਹਿਣਾ ਸਤਨਾਮ ਦਾ ਰਸਤਾ ਸਾਫ਼ ਕਰ ਦਿੰਦਾ, ਸਗੋਂ ਉਸ ਦੀ ਖ਼ਾਮੋਸ਼ੀ ਹੋਰ ਡੂੰਘੀ ਹੋ ਗਈ, ਜਿਸ ਤੋਂ ਕ੍ਰਿਸ਼ਨਾ ਨੇ ਦੇਖਿਆ ਕਿ ਇਸ ਵੇਲੇ ਉਹ ਸਖ਼ਤ ਸ਼ਰਮਿੰਦਗੀ ਦੀ ਖੁੱਭਣ ਵਿੱਚ ਖੁੱਭਿਆ ਜਾ ਰਿਹਾ ਹੈ। ਕੁਝ ਬੇਚੈਨ ਜਿਹੀ ਹੋ ਕੇ ਪੁੱਛਣ ਲੱਗੀ, "ਕੀ ਗੱਲ ਏ, ਤੁਸੀਂ ਨਿੰਮੋ-ਝਾਣੇ ਹੋ ਗਏ ਜੇ?" ਸਤਨਾਮ ਬਿਨਾਂ ਉਸ ਨਾਲ ਨਜ਼ਰ ਮਿਲਾਇਆਂ ਬੋਲਿਆ, "ਕ੍ਰਿਸ਼ਨਾ, ਮੈਂ ਤੇਰੇ ਨਾਲ ਛਲ ਕਰਦਾ ਰਿਹਾ ਹਾਂ। ਮੇਰੇ ਉੱਤੇ ਤੇਰੇ ਇੰਨਾ ਭਰੋਸਾ ਕਰਨਾ ਗ਼ਲਤ ਐ। ਮੈਂ ਸੱਚੀਂ ਹੀ ਅੰਦਰੋਂ ਹੋਰ ਤੇ ਬਾਹਰੋਂ ਹੋਰ ਹੁੰਦਾ ਸਾਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮੈਂ ਆਪਣੀ ਉਸ ਖ਼ੁਫ਼ੀਆ ਪਾਰਟੀ ਵਿੱਚ ਰਲ ਕੇ ਬਹੁਤ ਕੁਝ ਕਰਨ ਵਾਲਾ ਸਾਂ।
ਨਵੀਂ ਸਕੀਮ ਅਨੁਸਾਰ ਅਸਾਂ ਇੱਕ ਬੜਾ ਭਾਰੀ ਪ੍ਰੋਗਰਾਮ ਤਿਆਰ ਕੀਤਾ ਸੀ, ਇੱਕੋ ਰਾਤ ਵਿੱਚ ਮੁਸਲਮਾਨਾਂ ਦੇ ਕਈ ਮੁਹੱਲਿਆਂ ਨੂੰ ਬੰਬਾਂ ਨਾਲ ਉਡਾ ਦੇਣ ਦਾ। ਪਰ ਤੇਰੇ ਉਹਨਾਂ ਥੋੜ੍ਹੇ ਜਿਹੇ ਲਫ਼ਜ਼ਾਂ ਨੇ ਮੈਨੂੰ ਬਦਲ ਦਿੱਤਾ। ਅਜੇ ਵੀ ਇਸ ਵਿੱਚ ਜੋ ਕੁਝ ਕਸਰ ਸੀ ਤਾਂ ਇੱਕ ਹੋਰ ਹਾਦਸੇ ਨੇ ਪੂਰੀ ਕਰ ਦਿੱਤੀ। ਹਾਦਸੇ ਨੇ? ਕ੍ਰਿਸ਼ਨਾ ਨੇ ਸਵਾਲ ਕੀਤਾ। ਕਿਹੜਾ ਹਾਦਸਾ? ਸਤਨਾਮ ਨੇ ਉਹੀ ਲੂਣ ਮੰਡੀ ਦੇ ਚੌਂਕ ਵਿੱਚ ਕੋਚਬਾਨ ਦੀ ਮੌਤ ਵਾਲਾ ਵਾਕਿਆ ਉਸ ਨੂੰ ਵੇਰਵੇ ਨਾਲ ਸੁਣਾ ਦਿੱਤਾ। ਕ੍ਰਿਸ਼ਨਾ, ਉਹ ਆਪਣੀ ਸਫ਼ਾਈ ਵਿੱਚ ਕਹਿਣ ਲੱਗਾ, ਇੱਕ ਗੱਲ ਦਾ ਮੈਂ ਤੈਨੂੰ ਯਕੀਨ ਦਿਵਾਉਂਦਾ ਹਾਂ ਕਿ ਦਿਲੋਂ ਮੈਂ ਹਮੇਸ਼ਾ ਇਸ ਕੰਮ ਨੂੰ ਨਫ਼ਰਤ ਕੀਤੀ ਹੈ, ਪਰ ਕੁਝ ਹਾਲਾਤ, ਕੁਝ ਹਾਲਤ ਦੇ ਅਸਰ, ਕੁਝ ਸਾਥੀਆਂ ਦੀ ਸਾਥੀਆਂ ਦੇ ਚੁੱਕਣ ਨੇ ਤੇ ਬਾਕੀ ਤੇਰੇ ਜ਼ੁਲਮਾਂ ਦੇ ਬਦਲੇ ਵਾਲੇ ਜਜ਼ਬੇ ਨੇ ਮੈਨੂੰ ਇਹ ਸਭ। ਤੇ ਬੋਲਦਾ-ਬੋਲਦਾ ਉਹ ਚੁੱਪ ਹੋ ਗਿਆ। ਜਦ ਉਸ ਨੇ ਵੇਖਿਆ ਕਿ ਕ੍ਰਿਸ਼ਨਾ ਦਾ ਧਿਆਨ ਉੱਕਾ ਹੀ ਉਸ ਦੀਆਂ ਗੱਲਾਂ ਵੱਲ ਨਹੀਂ ਸੀ, ਉਸ ਦੀਆਂ ਅੱਖਾਂ ਤਾੜੇ ਲੱਗੀਆਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਕਿਸੇ ਭਾਰੀ ਸਹਿਮ ਜਾਂ ਖ਼ਤਰੇ ਦੇ ਭਾਵ ਪ੍ਰਗਟ ਹੋ ਰਹੇ ਸਨ। ਕ੍ਰਿਸ਼ਨਾ, ਸਤਨਾਮ ਨੇ ਉਸ ਦਾ ਧਿਆਨ ਮੋੜਿਆ, ਤੂੰ ਮੇਰੀਆਂ ਗੱਲਾਂ ਨਹੀਂ ਸੁਣ ਰਹੀ? ਜਵਾਬ ਦੇਣ ਦੀ ਥਾਂ ਕ੍ਰਿਸ਼ਨਾ ਨੇ ਸਵਾਲ ਕੀਤਾ, ਭਰਾ ਜੀ, ਤੁਸੀਂ ਕਿਹਾ ਏ ਨਵਾਂ ਪ੍ਰੋਗਰਾਮ ਬਣਾਇਆ ਸੀ ਤੁਹਾਡੀ ਪਾਰਟੀ ਨੇ, ਉਹ ਕੀ ਸੀ? ਪ੍ਰੋਗਰਾਮ ਇਹ ਸੀ, ਸਤਨਾਮ ਆਪਣੇ ਸਿਲਸਿਲੇ ਨੂੰ ਕੱਟਦਾ ਹੋਇਆ ਕਹਿਣ ਲੱਗਾ, ਕਿ ਬੁੱਧਵਾਰ ਰਾਤ ਨੂੰ ਛੇਆਂ ਮੁਸਲਮਾਨ ਮੁਹੱਲਿਆਂ ਤੋਂ ਇੱਕੋ ਵਾਰੀ ਹੱਲਾ ਬੋਲਿਆ ਜਾਵੇ। ਇਸ ਮਤਲਬ ਲਈ ਅਸਾਂ ਛੋਟੀਆਂ-ਛੋਟੀਆਂ ਛੇ ਵੱਖੋ-ਵੱਖ ਪਾਰਟੀਆਂ ਬਣਾਈਆਂ, ਜਿਸ ਵਿੱਚੋਂ ਇੱਕ ਦੀ ਲੀਡਰੀ ਮੇਰੇ ਜ਼ਿੰਮੇ ਸੀ। ਤਾਂ ਤੁਸੀਂ ਇਸੇ ਮਤਲਬ ਲਈ ਉਹ ਸਮਾਨ ਲਿਆਏ ਸੋ? ਨਹੀਂ, ਉਹ ਸਮਾਨ ਤਾਂ ਬੰਬ-ਸਾਜ਼ੀ ਦੇ ਤਜਰਬੇ ਲਈ ਸੀ ਤੇ ਰਿਵਾਲਵਰ ਸੀ ਨਿਸ਼ਾਨੇਬਾਜ਼ੀ ਸਿੱਖਣ ਲਈ। ਨਹੀਂ ਤੇ ਭਲਾ ਇੰਨੇ ਕੁ ਮਟੀਰੀਅਲ ਨਾਲ ਏਡੇ ਵੱਡੇ ਕੰਮ ਵਿੱਚ ਕੀ ਬਣ ਸਕਦਾ ਹੈ? ਤੁਸੀਂ ਜੋ ਕਹਿੰਦੇ ਹੋ ਛੇ ਥਾਵਾਂ 'ਤੇ ਬੰਬਬਾਰੀ ਕਰਨੀ ਸੀ, ਉਸ ਲਈ ਸਮਾਨ ਕਿੱਥੋਂ ਆਵੇਗਾ? ਉਹ ਸਭ ਕੁਝ ਸਰਕਾਰੀ ਹੁੰਦਾ ਹੈ ਕ੍ਰਿਸ਼ਨਾ। ਸਰਕਾਰੀ ਤੋਂ ਤੁਹਾਡਾ ਕੀ ਮਤਲਬ? ਪੰਜਾਬ ਦੀ ਹਕੂਮਤ ਸਪਲਾਈ ਕਰਦੀ ਏ ਤੁਹਾਨੂੰ? ਨਹੀਂ, ਮਜ਼ਹਬੀ ਹਕੂਮਤ। ਮਜ਼ਹਬੀ ਹਕੂਮਤ? ਉਹ ਕਿਹੜੀ? ਜਿਸ ਦੇ ਜਵਾਬ ਵਿੱਚ ਜਦ ਸਤਨਾਮ ਨੇ ਉਸ ਨੂੰ ਹਕੂਮਤ ਦਾ ਨਾਂ ਦੱਸਿਆ ਤਾਂ ਕ੍ਰਿਸ਼ਨਾ ਹੱਕੀ-ਬੱਕੀ ਰਹਿ ਗਈ। ਉਸ ਨੇ ਫੇਰ ਪੁੱਛਿਆ, ਤੇ ਭਰਾ ਜੀ, ਤੁਸਾਂ ਹੁਣ ਇਸ ਪਾਰਟੀ ਨਾਲੋਂ ਆਪਣਾ ਤਾਲੁਕ ਤੋੜ ਲਿਆ ਏ? ਤੋੜ ਹੀ ਲਿਆ ਸਮਝੋ। ਕਹਿੰਦਿਆਂ-ਕਹਿੰਦਿਆਂ ਸਤਨਾਮ ਨੇ ਜੇਬ 'ਚੋਂ ਇੱਕ ਛੋਟਾ ਜਿਹਾ ਕਾਗਜ਼ ਦਾ ਪੁਰਜ਼ਾ ਕੱਢ ਕੇ ਉਸ ਦਾ ਮਜ਼ਮੂਨ ਕ੍ਰਿਸ਼ਨਾ ਨੂੰ ਸੁਣਾਇਆ। ਇਹ ਅਸਤੀਫ਼ਾ ਸੀ ਜਿਹੜਾ ਸਵੇਰੇ ਦਿਨ ਚੜ੍ਹਦਿਆਂ ਹੀ ਮੈਨੂੰ ਆਪਣੀ ਪਾਰਟੀ ਨੂੰ ਦੇਣ ਵਾਲਾ ਸੀ। ਗੱਲ ਸੁਣ ਕੇ ਕ੍ਰਿਸ਼ਨਾ ਫੇਰ ਸੋਚੀਂ ਪੈ ਗਈ ਤੇ ਕਿੰਨਾ ਹੀ ਚਿਰ ਬੁੱਤ ਬਣੀ ਰਹੀ। ਕੀ ਸੋਚ ਰਹੀ ਏਂ ਕ੍ਰਿਸ਼ਨਾ? ਸਤਨਾਮ ਦੇ ਇਸ ਪ੍ਰਸ਼ਨ ਦੇ ਉੱਤਰ ਵਿੱਚ ਉਹ ਬੋਲੀ, ਮੇਰੀ ਸਲਾਹ ਹੈ ਤੁਸੀਂ ਹਾਲੇ ਅਸਤੀਫ਼ਾ ਨਾ ਦਿਓ। ਨਾ ਦਿਓ? ਉਹ ਪ੍ਰਸ਼ਨ-ਸੂਚਕ ਨਜ਼ਰ ਨਾਲ ਉਸ ਵੱਲ ਤੱਕ ਕੇ ਬੋਲਿਆ, ਕਿਉਂ? ਤੁਸੀਂ ਕੀ ਕਿਹਾ ਸੀ? ਕਦੋਂ ਹਮਲਾ ਕਰਨਾ ਏ ਤੁਹਾਡੀ ਪਾਰਟੀ ਨੇ? ਬੁੱਧਵਾਰ ਰਾਤ ਨੂੰ। ਤੇ ਭਲਕੇ ਹੋਵੇਗਾ ਸੋਮਵਾਰ, ਯਾਨੀ ਅੱਜ ਤੋਂ ਚੌਥੇ ਦਿਨ। ਹਾਂ। ਕ੍ਰਿਸ਼ਨਾ ਫੇਰ ਉਸੇ ਤਰ੍ਹਾਂ ਖ਼ਿਆਲਾਂ ਦੀ ਡੂੰਘਾਈ ਵਿੱਚ ਉਤਰ ਗਈ। ਸਤਨਾਮ ਬਰਾਬਰ ਉਸ ਦੇ ਰੰਗ-ਢੰਗ ਵੱਲ ਤੱਕਦਾ ਹੋਇਆ ਉਸ ਦੇ ਮਨੋਂ-ਭਾਵਾਂ ਨੂੰ ਸਮਝਣ ਦੀ ਕੋਸ਼ਿਸ਼ ਰਿਹਾ ਸੀ।
ਤੇ ਉੱਭੜਵਾਹੀ ਜਿਹੀ ਹਾਲਤ ਵਿੱਚ, ਜਿਵੇਂ ਦਿਲ ਨਾਲ ਕੋਈ ਅਟੱਲ ਫ਼ੈਸਲਾ ਕਰਕੇ ਕ੍ਰਿਸ਼ਨਾ ਬੋਲ ਉੱਠੀ, "ਭਰਾ ਜੀ, ਇੱਕ ਗੱਲ ਮੰਨੋਗੇ?" "ਕੀ?" "ਕੀ?" "ਤੁਸੀਂ ਅਸਤੀਫ਼ਾ ਦੇਣ ਬਾਰੇ ਅਜੇ ਆਪਣੀ ਪਾਰਟੀ ਅੱਗੇ ਜ਼ਿਕਰ ਤਾਂ ਨਹੀਂ ਕੀਤਾ?" "ਨਹੀਂ, ਜ਼ਿਕਰ ਕਰਨ ਦਾ ਤਾਂ ਅਜੇ ਮੌਕਾ ਹੀ ਨਹੀਂ ਮਿਲਿਆ। ਮੇਰੇ ਨਾਲ ਗੱਲਾਂ ਕਰਨ ਤੋਂ ਬਾਅਦ ਮੈਂ ਪਾਰਟੀ ਦੀ ਮੀਟਿੰਗ ਹੀ ਤਾਂ ਸ਼ਾਮਲ ਹੋਣ ਲਈ ਗਿਆ ਸਾਂ। ਤੇਰੀਆਂ ਗੱਲਾਂ ਨੇ ਭਾਵੇਂ ਮੇਰੇ ਖ਼ਿਆਲਾਂ ਵਿੱਚ ਉਲਟਾ ਫੇਰ ਦਿੱਤਾ ਸੀ, ਪਰ ਮੀਟਿੰਗ ਵਿੱਚ ਜਾ ਕੇ ਜਦ ਆਪਣੇ ਸਾਥੀਆਂ ਪਾਸੋਂ ਮੁਸਲਿਮ ਲੀਗੀ ਸ਼ਰਾਰਤਾਂ ਦੀਆਂ ਨਵੀਆਂ ਤੇ ਹੈਰਤਨਾਕ ਗੱਲਾਂ ਸੁਣੀਆਂ ਤਾਂ ਇੱਕ ਵਾਰੀ ਫੇਰ ਮੈਂ ਉਸੇ ਰੰਗ ਵਿੱਚ ਰੰਗਿਆ ਗਿਆ। ਬੁੱਧਵਾਰ ਰਾਤ ਨੂੰ ਹਮਲਾ ਕਰਨ ਦਾ ਫ਼ੈਸਲਾ ਕਰਨ ਤੋਂ ਬਾਅਦ ਜਦ ਮੀਟਿੰਗ ਬਰਖ਼ਾਸਤ ਕਰਕੇ ਮੈਂ ਲੂਣ ਮੰਡੀ ਦੇ ਚੌਂਕ ਵਿੱਚੋਂ ਲੰਘਿਆ ਤਾਂ ਉਸ ਕੋਚਵਾਨ ਦੀ ਲੋਥ ਵੇਖ ਕੇ ਇੱਕ ਵਾਰੀ ਫੇਰ ਮੇਰੇ ਅੰਦਰ ਜ਼ਲਜ਼ਲਾ ਜਿਹਾ ਉੱਠ ਖੜੋਤਾ। ਕੁਝ ਤਾਂ ਤੇਰੀਆਂ ਗੱਲਾਂ ਦਾ ਅਸਰ ਜਾਗ ਪਿਆ ਤੇ ਕੁਝ ਉਸ ਨਜ਼ਾਰੇ ਨੇ ਮੈਨੂੰ ਫੇਰ ਦੂਸਰੇ ਰਸਤੇ ਪਾ ਦਿੱਤਾ। ਖ਼ੈਰ, ਇਹ ਤੇ ਚੰਗਾ ਹੋਇਆ ਕਿ ਤੁਸੀਂ ਕੁਰਾਹੋਂ ਮੁੜ ਆਏ, ਪਰ ਉਹ ਬੁੱਧਵਾਰ ਵਾਲਾ ਹਮਲਾ ਤਾਂ ਫਿਰ ਵੀ ਹੋ ਕੇ ਹੀ ਰਹੇਗਾ। ਤੁਹਾਡੇ ਵੱਖ ਹੋ ਜਾਣ ਨਾਲ ਇਹ ਤਾਂ ਰੁਕ ਨਹੀਂ ਸਕੇਗਾ।" "ਬੇਸ਼ੱਕ ਉਹ ਨਹੀਂ ਰੁਕ ਸਕਦਾ, ਉਹ ਤਾਂ ਹਰ ਹਾਲਤ ਵਿੱਚ ਹੋ ਕੇ ਹੀ ਰਹੇਗਾ।" "ਇਹ ਤਾਂ ਇੱਕ ਹੋਰ ਕੰਮ ਕਰੋ ਭਰਾ ਜੀ, ਜੇ ਕਰ ਸਕਦੇ ਹੋ।" "ਕੀ?" "ਤੁਸੀਂ ਹਾਲੇ ਅਸਤੀਫ਼ਾ ਨਾ ਦਿਓ।" "ਨਾ ਦਿਓ? ਨਾ, ਬਲਕਿ ਇਸ ਦੇ ਨਾਲ ਇੱਕ ਹੋਰ ਕੰਮ ਵੀ ਤੁਹਾਨੂੰ ਕਰਨਾ ਪਵੇਗਾ।" "ਕੀ?" "ਤੁਸੀਂ ਜਿਸ ਤਰ੍ਹਾਂ ਹੋ ਸਕੇ ਮੈਨੂੰ ਵੀ ਉਸ ਪਾਰਟੀ ਦੀ ਮੈਂਬਰ ਬਣਾਉਣ ਦੀ ਕੋਸ਼ਿਸ਼ ਕਰੋ।" "ਤੈਨੂੰ?" ਕ੍ਰਿਸ਼ਨਾ ਅਚੰਭ ਭਰੀ ਨਜ਼ਰ ਨਾਲ ਉਸ ਵੱਲ ਤੱਕ ਕੇ ਸਤਨਾਮ ਨੇ ਪੁੱਛਿਆ। "ਕਿਉਂ?" "ਕਿਉਂ ਦਾ ਜਵਾਬ ਮੈਂ ਫਿਰ ਦੇਵਾਂਗੀ। ਪਹਿਲਾਂ ਤੁਸੀਂ ਇਹ ਕੰਮ ਕਰੋ ਤੇ ਇਸ ਵਿੱਚ ਦੇਰ ਨਹੀਂ ਹੋਣੀ ਚਾਹੀਦੀ। ਮੁਮਕਿਨ ਹੋ ਸਕੇ ਤਾਂ ਭਲਕੇ ਹੀ।" "ਕੀ ਇਹ ਨਹੀਂ ਹੋ ਸਕਦਾ?" "ਹੋ ਕਿਉਂ ਨਹੀਂ ਸਕਦਾ? ਬਲਕਿ ਪਾਰਟੀ ਵਾਲੇ ਬੜੀ ਖੁਸ਼ੀ ਨਾਲ ਇਸ ਗੱਲ ਨੂੰ ਕਬੂਲਣਗੇ। ਪਰ ਮੈਨੂੰ ਤੇਰੇ ਇਸ ਇਰਾਦੇ ਦੀ ਸਮਝ ਨਹੀਂ ਆਈ ਕ੍ਰਿਸ਼ਨਾ।" "ਸਮਝ ਵਿੱਚ ਨਾ ਆਉਣ ਵਾਲੀ ਇਸ ਵਿੱਚ ਕੋਈ ਗੁੰਝਲ ਨਹੀਂ ਭਰਾ ਜੀ। ਬੱਸ ਇਹੋ ਸਮਝ ਲਓ ਕਿ ਮੈਂ ਤੁਹਾਡੀ ਪਾਰਟੀ ਦਾ ਦਿਲ ਬਦਲਣਾ ਚਾਹੁੰਦੀ ਹਾਂ ਤੇ ਬੁੱਧਵਾਰ ਵਾਲੇ ਹਮਲੇ ਤੋਂ ਪਹਿਲਾਂ-ਪਹਿਲਾਂ।" "ਇਹ ਤੂੰ ਕੀ ਕਹਿ ਰਹੀ ਏਂ ਕ੍ਰਿਸ਼ਨਾ? ਬੱਚਿਆਂ ਦੀ ਖੇਡ ਸਮਝ ਰੱਖਿਆ ਏ ਤੂੰ ਇਸ ਨੂੰ, ਇਸ ਕੰਮ ਨੂੰ? ਜਾਂ ਕੋਈ ਜਾਦੂ ਦੀ ਬੰਸਰੀ ਏ ਤੇਰੇ ਕੋਲ? ਮੈਂ ਸੱਚ ਕਹਿੰਦਾ ਹਾਂ, ਇਹ ਤੇਰੀ ਖ਼ਾਮ-ਖ਼ਿਆਲੀ ਏ। ਬਿਲਕੁਲ ਇਹਨਾਂ ਤਿਲਾਂ ਵਿੱਚ ਤੇਲ ਹੈ ਨਹੀਂ।" "ਤਿਲਾਂ ਵਿੱਚ ਤੇਲ ਜ਼ਰੂਰ ਹੋਵੇਗਾ ਭਰਾ ਜੀ, ਸਿਰਫ਼ ਉਸ ਤੇਲ ਨੂੰ ਕੱਢਣ ਦੀ ਜਾਂਚ ਹੋਣੀ ਚਾਹੀਦੀ ਏ। ਦੱਸੋ, ਇਹ ਕੰਮ ਕਰ ਸਕੋਗੇ ਤੁਸੀਂ ਮੈਨੂੰ ਮੈਂਬਰ ਬਣਾਉਣ ਵਾਲਾ?" "ਇਹ ਤਾਂ ਕੁਝ ਵੀ ਮੁਸ਼ਕਲ ਨਹੀਂ, ਦਿਨ ਚੜ੍ਹਦਿਆਂ ਹੀ ਹੋ ਜਾਵੇਗਾ। ਪਰ ਜਿਸ ਕੰਮ ਨੂੰ ਤੂੰ ਦਾਈਆ ਬੰਨ੍ਹ ਬੈਠੀ ਏਂ, ਉਹ…" ਗੱਲ ਟੋਕ ਕੇ ਕ੍ਰਿਸ਼ਨਾ ਬੇਸਬਰ ਲਹਿਜੇ ਵਿੱਚ ਬੋਲੀ, "ਮੇਰੀ ਜ਼ਿੰਮੇਵਾਰੀ ਨੂੰ ਮੇਰੇ ਉੱਤੇ ਹੀ ਰਹਿਣ ਦਿਓ। ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾਉਣ ਦਾ ਫ਼ਿਕਰ ਕਰੋ। ਮੇਰੇ ਅੰਦਰੋਂ ਕੋਈ ਚੀਜ਼ ਬੋਲ-ਬੋਲ ਕੇ ਕਹਿ ਰਹੀ ਏ ਕਿ ਮੈਂ ਜ਼ਰੂਰ ਕਾਮਯਾਬ ਹੋਵਾਂਗੀ। ਤੁਸੀਂ ਇੱਕ ਵਾਰੀ ਮੈਨੂੰ ਮੌਕਾ ਦਿਓ।"
ਮੰਨਿਆ ਕਿ ਤੁਹਾਡੇ ਸਾਥੀ ਅਕਲ ਵਿੱਚ, ਉਮਰ ਵਿੱਚ, ਇਲਮ ਵਿੱਚ ਤੇ ਤਜਰਬੇ ਵਿੱਚ ਮੇਰੇ ਨਾਲੋਂ ਵੱਡੇ ਹੋਣਗੇ, ਪਰ ਮੇਰੇ ਕੋਲ ਵੀ ਇੱਕ ਹਥਿਆਰ ਹੈ।" "ਤੇਰੇ ਕੋਲ ਹਥਿਆਰ? ਉਹ ਕਿਹੜਾ?" "ਇਨਸਾਨੀ ਦਰਦ ਦਾ।" "ਓ ਭੋਲੀ ਕ੍ਰਿਸ਼ਨਾ, ਇਹੋ ਜਿਹੀਆਂ ਜਜ਼ਬਾਤੀ ਗੱਲਾਂ ਉਹਨਾਂ ਲੋਕਾਂ ਉੱਤੇ ਕੋਈ ਅਸਰ ਨਹੀਂ ਕਰ ਸਕਣਗੀਆਂ।" "ਜਜ਼ਬਾਤੀ ਗੱਲਾਂ ਵਿੱਚ ਬੜਾ ਅਸਰ ਹੁੰਦਾ ਜੇ ਭਰਾ ਜੀ। ਤੁਸੀਂ ਲੋਕ ਵੀ ਤਾਂ ਇਹ ਜੋ ਕੁਝ ਕਰ ਰਹੇ ਹੋ, ਜਜ਼ਬਾਤੀ ਅਸਰ ਹੇਠ ਹੀ ਕਰ ਰਹੇ ਹੋ ਨਾ? ਫ਼ਰਕ ਇਤਨਾ ਹੈ ਕਿ ਤੁਸਾਂ ਦਾ ਜਜ਼ਬਾ ਜਜ਼ਬਾ ਨਹੀਂ, ਉਕਸਾਹਟ ਹੈ। ਪਰ ਮੇਰੇ ਅੰਦਰ ਸੱਚਾਈ ਤੇ ਇਨਸਾਨੀ ਦਰਦ ਦਾ ਉਹ ਜਜ਼ਬਾ ਠਾਠਾਂ ਮਾਰ ਰਿਹਾ ਹੈ, ਜਿਸ ਦੇ ਅੱਗੇ ਨਾ ਉਕਸਾਹਟ ਠਹਿਰ ਸਕੇਗੀ ਤੇ ਨਾ ਕੋਈ ਵਕਤੀ ਜੋਸ਼। ਜ਼ਰੂਰਤ ਇਸ ਗੱਲ ਦੀ ਹੈ ਕਿ ਸੁਣਨ ਵਾਲੇ ਦਾ ਜ਼ਮੀਰ ਉੱਕਾ ਹੀ ਮੁਰਦਾ ਨਾ ਹੋ ਚੁੱਕਾ ਹੋਵੇ।" ਕ੍ਰਿਸ਼ਨਾ ਦੀਆਂ ਸਾਦੀਆਂ ਪਰ ਸੱਚਾਈ ਤੇ ਨਿਡਰਤਾ ਭਰੀਆਂ ਗੱਲਾਂ ਨੇ ਸਤਨਾਮ ਨੂੰ ਨਿਰੁੱਤਰ ਕਰ ਦਿੱਤਾ। ਉਹ ਬੋਲਿਆ, "ਕੱਲ੍ਹ ਕਿਸੇ ਵੇਲੇ ਵੀ ਤੂੰ ਮੇਰੇ ਨਾਲ ਚੱਲ ਕੇ ਮੈਂਬਰ ਬਣ ਸਕੇਂਗੀ। ਇਸ ਗੱਲ ਦਾ ਮੈਂ ਤੈਨੂੰ ਯਕੀਨ ਦਿਵਾਉਂਦਾ ਹਾਂ। ਹੋ ਸਕਿਆ ਤਾਂ ਕੱਲ੍ਹ ਦੀ ਹੋਂਦ ਵਾਲੀ ਮੀਟਿੰਗ ਵਿੱਚ ਤੈਨੂੰ ਨਾਲ ਚੱਲਣ ਦੀ ਵੀ ਮੈਂ ਇਜਾਜ਼ਤ ਲੈ ਲਵਾਂਗਾ।" "ਤਾਂ ਬੱਸ ਇਹ ਕੰਮ ਤੁਸੀਂ ਕਰ ਦਿਓ, ਬਾਕੀ ਸਭ ਕੁਝ ਮੈਂ ਆਪੇ ਸਮਝ ਲਵਾਂਗੀ। ਹੁਣ ਤੁਸੀਂ ਜਾ ਕੇ ਆਰਾਮ ਕਰੋ। ਮੈਂ ਵੀ ਅੱਜ ਬਹੁਤ ਕੁਝ ਸੋਚਣਾ ਏ, ਨਾਲੇ ਸਬੱਬ ਨਾਲ ਮੁੰਨੀ ਵੀ ਟਿਕੀ ਹੋਈ ਐ ਇਸ ਵੇਲੇ।" ਇਤਨਾ ਹੀ ਆਖ ਕੇ ਕ੍ਰਿਸ਼ਨਾ ਮੰਜੇ ਤੋਂ ਉੱਠ ਖੜੋਤੀ। ਸਤਨਾਮ ਨੇ ਵੇਖਿਆ, ਕ੍ਰਿਸ਼ਨਾ ਦੇ ਚਿਹਰੇ ਉੱਤੇ ਕਿਸੇ ਨਵੇਂ ਉਤਸ਼ਾਹ ਦੀ ਲਾਲੀ ਦਮਕ ਰਹੀ ਸੀ ਤੇ ਉਸ ਦੀਆਂ ਹਰਕਤਾਂ ਤੋਂ ਲਾਸਬਰੀ ਦੇ ਭਾਵ ਪ੍ਰਗਟ ਹੋ ਰਹੇ ਸਨ। ਉਹ ਸਮਝ ਗਿਆ ਸੀ ਕਿ ਇਸ ਵੇਲੇ ਕ੍ਰਿਸ਼ਨਾ ਨਵੀਆਂ ਸੋਚਾਂ ਵਿੱਚ ਲੀਨ ਹੈ ਤੇ ਉਹ ਹੋਰ ਇੱਕ ਮਿੰਟ ਵੀ ਜ਼ਾਇਆ ਨਹੀਂ ਕਰਨਾ ਚਾਹੁੰਦੀ। ਉੱਡ ਕੇ ਡਿਉਢੀ ਵੱਲ ਜਾਂਦਾ ਹੋਇਆ ਉੱਠ ਕੇ ਡਿਉਢੀ ਵੱਲ ਜਾਂਦਾ ਹੋਇਆ ਉਹ ਉਸ ਵੱਲ ਮੁੜ ਕੇ ਬੋਲਿਆ, "ਪਰ ਕ੍ਰਿਸ਼ਨਾ, ਅੱਜ ਦੀ ਰਾਤ ਤੂੰ ਜਗਰਾਤੇ ਵਿੱਚ ਹੀ ਗੁਜ਼ਾਰਨੀ ਏ ਸਾਰੀ। ਜਗਰਾਤਾ ਈ ਕੱਟਣ ਦੀ ਸਲਾਹ ਏ ਅੱਜ। ਤੁਸੀਂ ਆਰਾਮ ਕਰੋ ਹੁਣ। ਜੇ ਇਜਾਜ਼ਤ ਦਿਓ ਤਾਂ ਪ੍ਰਭਾਤ ਵੇਲੇ ਇੱਕ ਕੰਮ ਲਈ ਅੱਧੇ ਘੰਟੇ ਘੰਟੇ ਅੱਧ ਘੰਟੇ ਲਈ ਤੁਹਾਡੇ ਕਮਰੇ ਵਿੱਚ ਆਵਾਂ।" "ਕਿਸ ਕੰਮ ਲਈ?" "ਤੁਹਾਡੀ ਸਭਾ ਵਿੱਚ ਕਿਸ ਤਰ੍ਹਾਂ ਬੋਲੀਦਾ ਵਰਤੀਦਾ ਹੈ, ਇਸ ਬਾਰੇ ਕੁਝ ਜਾਣਕਾਰੀ ਹਾਸਲ ਕਰਨ ਲਈ। ਆ ਜਾਈਂ ਜਦ ਤੇਰਾ ਜੀਅ ਕਰੇ।" ਕਹਿ ਕੇ ਪੌੜੀਆਂ ਚੜ੍ਹ ਗਿਆ। ਧੰਨਵਾਦ।